ਬਿਲਾਵਲੁ ॥ ਡੰਡਾ ਮੁੰਦ੍ਰਾ ਖਿੰਥਾ ਆਧਾਰੀ ॥ ਭ੍ਰਮ ਕੇ ਭਾਇ ਭਵੈ ਭੇਖਧਾਰੀ।
ਹੁਣ ਇਹ ਜੋਗੀ ਦੀ ਗੱਲ ਹੈ। ਡੰਡਾ ਹੁੰਦਾ ਉਹਨਾਂ ਕੋਲ, ਖਿੰਥਾ ਝੋਲੀ ਹੁੰਦੀ, ਉੱਤੇ ਨੂੰ ਲੈਣ ਨੂੰ ਆਉਂਦੀ ਹੈ, ਗੋਦੜੀ ਝੋਲੀ ਹੁੰਦੀ ਹੈ,
ਡੰਡਾ ਮੁੰਦਰਾ ਖਿੰਥਾ ਆਧਾਰੀ।
ਮੁੰਦਰਾਂ ਪਾਈਆਂ ਹੁੰਦੀਆਂ ਨੇ। ਇਹ ਉਹਨਾਂ ਦਾ ਭੇਖ ਹੈ। ਜਿਵੇਂ ਸਾਡੇ ਕਕਾਰ ਨੇ, ਇਹ ਉਹਨਾਂ ਦੇ। ਧੋਤੀ ਟਿੱਕਾ ਤੇ ਮਾਲਾ ਬਾਹਮਣ ਦੇ ਨੇ। ਜਿਹੜੇ ਸੰਤ ਨੇ ਨਾ, ਧੋਤੀ ਟਿੱਕਾ ਉੱਥੇ ਛੱਡਿਆ ਹੈ, ਮਾਲਾ ਲੈ ਕੇ ਆਪਣੇ। ਧੋਤੀ ਟਿੱਕਾ ਤਾਂ ਪਿੱਛੇ ਛੱਡਿਆ ਹੈ ਸਾਧ ਕਛਹਿਰੇ ਪਾ ਲਏ, ਕਿਰਪਾਨ ਪਾ ਲਈ, ਇੱਧਰ ਆਪਣੇ। ਮੱਤ ਕਿਹੜੀ ਹੈ? ਮੱਤ ਉਹਨਾਂ ਵਾਲੀ ਹੈ। ਮੱਤ ਨਹੀਂ ਹੈ ਗੁਰਮਤ, ਗੁਰਮਤ ਨਹੀਂ ਹੈ ਇਹਨਾਂ ਕੋਲ। ਜੋ ਉਹਨਾਂ ਨੇ ਪ੍ਰਚਾਰ ਕੀਤਾ, ਗੁਰਮਤ ਦਾ ਪ੍ਰਚਾਰ ਹੀ ਨਹੀਂ ਹੈ। ਹੁਣ ਵੀ ਇਹ ਆਪ ਕਹਿੰਦੇ ਨੇ ਸੰਤ ਸਮਾਜ ਸੰਤ ਮਤ, ਗੁਰਮਤ ਨਹੀਂ ਕਹਿੰਦੇ, ਸੰਤ ਮਤ ਕਹਿੰਦੇ ਨੇ। ਮਤਲਬ ਹੋਰ ਮਤ ਹੈ ਕੋਈ ਇਹਨਾਂ ਦੀ, ਗੁਰਮਤ ਨਹੀਂ ਇਹਨਾਂ ਦੀ ਹੈ।
ਸੰਤ ਸਮੂਹ ਅਨੇਕ ਮਤੀ।
ਔਰ ਆਪਣੀ ਮਤ ਸੰਤ ਮਤ ਹੈ, ਵੱਖਰੀ ਵੱਖਰੀ ਮਤ ਹੈ ਸਾਰਿਆਂ ਦੀ। ਸੰਤ ਸਮੂਹ ਅਨੇਕ ਮਤੀ ਤੇ ਆਹ ਤਾਂ ਬੜੇ ਟਾਇਟ ਹੋ ਜਾਣਗੇ, ਬਹੁਤ ਔਖਾ ਹੋ ਜਾਊਗਾ। ਨਾ ਤਾਂ ਧੋਤੀਆਂ ਪਾ ਸਕਦੇ ਨੇ ਹੁਣ, ਨਾ ਤਾਂ ਧੋਤੀਆਂ ਪਾ ਸਕਦੇ ਨੇ, ਨਾ ਟਿੱਕਾ ਲਾ ਸਕਦੇ ਨੇ, ਫਸ ਗਏ ਹੁਣ। ਸੀਰੇ ਤੇ ਆ ਕੇ ਬੈਠੀ ਸੀ ਮੱਖੀ, ਸੀਰਾ ਖਾਣ ਨੂੰ ਫਸ ਗਈ ਉੱਥੇ ਲੱਤਾਂ, ਉਹਨਾਂ ਦੀਆਂ ਲੱਤਾਂ ਫਸ ਗਈਆਂ। ਹੁਣ ਇੱਥੇ ਜਾਨ ਦੇਣਗੇ, ਬੈਠੇ ਤੇ ਮਾਇਆ ਨੂੰ ਲਾਲਚ ਨੂੰ। ਹੁਣ ਜਾਓ ਯਾਰ ਪਾ ਲਓ ਧੋਤੀਆਂ, ਨਹੀਂ ਆਓ ਗੁਰਮਤਿ ਦੀ ਕਸੌਟੀ ਤੇ। ਹੁਣ ਝੂਠਾ ਜਿਹੜਾ ਹੁੰਦਾ ਗੁਰਮਤਿ ਦੀ ਕਸੌਟੀ ਤੇ ਟਿਕ ਨਹੀਂ ਸਕਦਾ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ
ਕੋਈ।
ਸੰਤਾਂ ਨੂੰ ਟਿਕਣਾ ਪਊਗਾ, ਕਿਉਂਕਿ ਸੰਤ ਕਹਾ ਬੈਠੇ, ਦੂਜਾ ਕੋਈ ਟਿਕੇ ਕੋਈ ਨਾ ਟਿਕੇ। ਇਹਨਾਂ ਨੂੰ ਤਾਂ ਆਰਾ ਹੁਣ ਝੱਲਣਾ ਪਊ ਸਿਰ ਤੇ। ਹੋਰ ਟਿਕੇ ਨਾ ਟਿਕੇ, ਤੁਸੀਂ ਕਿਵੇਂ ਨਾ ਟਿਕੋ? ਜਾਂ ਮੁੜ ਜੋ ਪਿੱਛੇ ਪਾ ਲਓ ਧੋਤੀਆਂ, ਲਾ ਲਓ ਟਿੱਕੇ, ਚਲੇ ਜਾਓ ਮੰਦਰਾਂ 'ਚ, ਜਾਂ ਵਾਪਸ ਚਲੇ ਜਾਓ ਜਾਂ ਉਸ ਦੇ ਧਰਮ। ਸੰਤ ਕਹਾ ਤਾਂ ਬੈਠੇ, ਹੁਣ ਸਿਰ ਵੀ ਦੇਣਾ ਪਊਗਾ, ਮਰਨ ਵੀ ਕਬੂਲ ਤੁਹਾਨੂੰ ਇਹ ਕਰਨਾ ਪਊਗਾ। ਪਹਿਲਾਂ ਇਹਨਾਂ ਨੂੰ ਕਰਨਾ ਪਊ, ਬਾਕੀ ਜਨਤਾ ਨੂੰ ਬਾਅਦ ਚ। ਜਿਹੜੇ ਧਾਰਮਿਕ ਬੰਦੇ ਬਣੇ ਹੋਏ ਨੇ, ਪਹਿਲਾਂ ਉਹਨਾਂ ਨੂੰ ਮਰਨ ਕਬੂਲ ਕਰਨਾ ਪਊਗਾ। ਪਹਿਲਾਂ ਦਾ ਨੰਬਰ ਉਹ ਜੇ ਭੀੜ ਪਵੇ ਮੁਲਕ ਦੇ ਉੱਤੇ, ਪਹਿਲਾਂ ਫੌਜੀਆਂ ਦਾ ਨੰਬਰ ਆਉਂਦਾ, ਜਿਹੜੇ ਆਲਰੇਡੀ ਫੌਜੀ ਨੇ। ਜੇ ਉਹ ਸ਼ਹੀਦ ਹੋ ਜਾਣ ਫਿਰ ਭਾਈ ਹੋਰ, ਜੇ ਉਹ ਸ਼ਹੀਦ ਹੋ ਜਾਂਦੇ ਨੇ ਫਿਰ ਹੋਰ ਭਰਤੀ ਹੁੰਦੀ ਹੈ ਸ਼ੁਰੂ। ਪਹਿਲਾਂ ਇਹਨਾਂ ਦੇ ਉੱਤੇ ਵੀ ਤੁਸੀਂ ਜਿਹੜੀਆਂ ਕਿਰਪਾਨਾਂ ਪਾਈ ਫਿਰਦੇ ਹੋ ਦਿਖਾਵੇ ਦੀਆਂ ਨੇ, ਜਾਂ ਲਾਹ ਦਿਓ ਜਾਂ ਆਓ ਸਿੱਧੇ ਹੋ ਜਾਓ, ਜਾਂ ਬੰਦੇ ਬਣ ਜਾਓ ਜਾਂ ਕਿਰਪਾਨਾਂ ਲਾਹ ਦਿਓ।
ਕਿਰਪਾਨਾਂ ਕਛਹਿਰੇ ਇਹ ਲਾਹ ਦਿਓ, ਬਾਣਾ ਲਾਹ ਦਿਓ, ਹੋਰ ਕੋਈ ਗੱਲ ਨਹੀਂ। ਦਾੜ੍ਹੀ ਤਾਂ ਸਭ ਦੇ ਹੀ ਆਉਂਦੀ ਹੈ, ਦਾੜ੍ਹੀ ਦੀ ਕੋਈ ਗੱਲ ਨਹੀਂ। ਇਹ ਤਾਂ ਸਰੀਰ ਦਾ ਅੰਗ ਹੈ, ਕੋਈ ਰੱਖੋ ਕੋਈ ਨਾ ਰੱਖੋ, ਇਹਦਾ ਨਹੀਂ ਕੋਈ ਰੌਲਾ। ਪਹਿਲਾਂ ਡਿਊਟੀ ਇਹਨਾਂ ਦੀ ਹੈ। ਦੁਨੀਆ ਵੀ ਕਹੂਗੀ ਪਹਿਲਾਂ ਡਿਊਟੀ ਤੁਹਾਡੀ ਹੈ। ਝੂਠਾ ਹੁਣ ਜਿਹੜਾ ਹੋਊਗਾ ਉਹਨੇ ਟਿਕਣਾ ਨਹੀਂ, ਜਿਹੜਾ ਸੱਚਾ ਹੋਊ ਟਿਕੂਗਾ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਈ। ਰਾਮ ਕਸੌਟੀ ਸੋ ਸਹੈ ਜੋ ਮਰਜੀ ਵਾ ਹੋਏ। ਹੁਣ ਤਾਂ ਲਕੀਰ ਖਿੱਚੀ ਗਈ ਜਦੋਂ ਨੇ ਮਹਾਂਸਰ ਨੇ ਖਿੱਚੀ ਲਕੀਰ ਵੀ ਜਿਹਨੇ ਟੱਪਣੀ ਹੈ ਇੱਧਰ ਆ ਜਾਓ, ਸਿੱਧੀ ਪਾਉਣੀ ਨਹੀਂ ਘਰ ਨੂੰ ਚਲੇ ਜਾਓ। 40 ਰਹਿ ਗਏ 500 ਚੋਂ, 40 ਟੱਪ ਗਏ। ਇਹਨਾਂ ਚੋਂ ਦੇਖਦੇ ਆ ਕਿੰਨੇ ਕੁ ਟੱਪਦੇ ਨੇ, ਕਿੰਨੇ ਕੁ ਮੁੜਦੇ ਨੇ। ਬਾਕੀ ਮੁੜ ਜਾਣਗੇ ਘਰ ਨੂੰ, ਫਿਰ ਧੋਤੀਆਂ ਪਾ ਲੈਣਗੇ।
ਡੰਡਾ ਮੁੰਦ੍ਰਾ ਖਿੰਥਾ ਆਧਾਰੀ, ਭ੍ਰਮ ਕੇ ਭਾਇ ਭਵੈ ਭੇਖਧਾਰੀ।
ਭਰਮ ਦੇ ਵਿੱਚ ਫਿਰਦਾ ਵੀ ਮੈਂ ਸਿੱਧ ਬਣ ਗਿਆ, ਡੰਡਾ ਲੈ ਲਿਆ, ਮੁੰਦਰਾ ਲੈ ਲਈਆਂ, ਖਿੰਥਾ ਲੈ ਲਈ, ਭੇਖ ਬਣਾ ਲਿਆ, ਭੇਖ ਧਾਰੀ।
ਭਰਮ ਕੇ ਭਾਇ ਭਵੈ ਭੇਖ।
ਭਰਮ ਹੋ ਗਿਆ ਵੀ ਮੈਂ ਸਾਧ ਬਣ ਗਿਆ। ਭੇਖ ਪਾ ਕੇ ਭਰਮ ਹੋ ਗਿਆ, ਮੈਂ ਸਾਧ ਬਣ ਗਿਆ। ਤੁਰਿਆ ਫਿਰਦਾ ਭਰਮ ਚ ਤੁਰਿਆ ਫਿਰਦਾ ਵੀ ਤੂੰ ਤਾਂ ਸਾਧ ਹੈ, ਦੁਨੀਆ ਦਾ ਸਾਧ ਹੈ। ਉਹ ਤੂੰ ਤਾਂ ਪਬਲਿਕ ਨੂੰ ਵੀ ਭੈੜਾ, ਰੋਟੀ ਵੀ ਕਮਾ ਕੇ ਨਹੀਂ ਖਾ ਸਕਦਾ, ਆਪਣੀ ਸਰੀਰ ਦੀ ਪਾਲਣਾ ਨਹੀਂ ਕਰ ਸਕਦਾ। ਗ੍ਰਹਿਸਤੀ ਨੂੰ ਨਹੀਂ ਕੁਝ ਕਿਹਾ ਕਿਸੇ ਨੂੰ, ਇਹਨੂੰ ਫੜਿਆ, ਭੇਖਧਾਰੀ ਨੂੰ ਫੜਿਆ, ਭੇਖਧਾਰੀ ਨੂੰ ਫੜਿਆ। ਕਿਸੇ ਗ੍ਰਹਿਸਤੀ ਨੂੰ ਨਹੀਂ ਕੁਝ ਕਿਹਾ ਬਾਣੀ ਚ, ਕਿਤੇ ਵੀ ਨਹੀਂ ਕੁਝ ਕਿਹਾ। ਜਿਹੜੇ ਧਾਰਮਿਕ ਬੰਦੇ ਨੇ ਉਹੀ ਮੁਲਜ਼ਮ ਬਣਾਏ ਨੇ ਗੁਰਬਾਣੀ ਨੇ। ਹੁਣ ਧਾਰਮਿਕ ਹੈ, ਭੇਖਧਾਰੀ ਹੈ, ਭੇਖ ਪਾ ਕੇ ਧਾਰਮਿਕ ਮੰਨ ਲਿਆ। ਐਵੇਂ ਸਾਡੇ ਭੇਖ ਪਾ ਕੇ ਧਾਰਮਿਕ ਮੰਨ ਲਿਆ ਤੇ ਭੇਖਧਾਰੀ ਨੇ ਸਾਰੇ। ਭਰਮ ਹੋ ਗਿਆ ਵੀ ਅਸੀਂ ਸਿੱਖ ਹਾਂ, ਐਵੇਂ ਜੋਗੀ ਨੂੰ ਭਰਮ ਹੋ ਗਿਆ, ਮੈਂ ਜੋਗੀ ਹਾਂ, ਮੇਰਾ ਜੋਗ ਹੋ ਗਿਆ, ਮੈਂ ਜੁੜਿਆ ਹੋਇਆ, ਮੈਂ ਸੰਤ ਹਾਂ, ਮੈਂ ਸਾਧ ਹਾਂ, ਇਹ ਭਰਮ ਹੈ।
ਆਸਣ ਪਵਨ ਦੂਰ ਕਰ ਬਵਰੇ, ਛੋਡ ਕਪਟ ਨਿਤ ਹਰ ਭਜ ਬਵਰੇ।
ਆਸਣ ਪਵਨ ਦੂਰ ਕਰ ਬਬਰੇ ਬੌਲਿਆ ਪਾਗਲਾ। ਆ ਜਿਹੜਾ ਤੂੰ ਪਵਨ ਦਾ ਤੇ ਉੱਤੇ ਆਧਾਰਿਤ ਕਹਿਣਾ, ਇਹ ਆਸਣ ਲਾਉਣਾ, ਆਸਣ ਨਹੀਂ 84 ਆਸਣ ਨੇ ਸਿੱਧਾਂ ਦੇ। ਆ ਪਵਨ ਦਾ ਕੀ ਹੈ? ਸਾਹ ਹੌਲੀ ਹੌਲੀ ਖਿੱਚਣਾ, ਪ੍ਰਾਣਾਯਾਮ ਕਰਨਾ। ਆਸਣ ਨਾਲ ਪ੍ਰਾਣਾਯਾਮ ਨੂੰ ਤੂੰ ਛੱਡ ਦੇ, ਇਹਦੇ ਵਿੱਚ ਕੁਝ ਨਹੀਂ ਰੱਖਿਆ, ਕੁਝ ਨਹੀਂ ਰੱਖਿਆ ਹੋਇਆ ਇਹਦੇ ਵਿੱਚ। ਯੋਗਾ ਹੁਣ ਫੇਰ ਕਰਾ ਰਹੇ ਨੇ। ਦੇਖੋ ਗੁਰਦੁਆਰੇ ਯੋਗਾ ਕਰਾ ਰਹੇ ਨੇ, ਗੁਰਬਾਣੀ ਦੇ ਖਿਲਾਫ।
ਗੁਰਦੁਆਰਿਆਂ 'ਚ।
ਗੁਰਬਾਣੀ ਜਿਹੜੀ ਗੱਲ ਦੇ ਖਿਲਾਫ ਹੈ, ਗੁਰਦੁਆਰੇ ਕਰਾਉਣ ਲੱਗ ਗਏ।
ਐਕਸਰਸਾਈਜ਼ ਸਰੀਰ ਦੀ ਹੋ ਸਕਦੀ ਹੈ, ਪਰ ਗੁਰਦੁਆਰੇ ਨਾਲ ਕੀ ਸੰਬੰਧ ਹੈ? ਬਾਹਰ ਕਰਾ ਲਓ ਜਾ ਕੇ ਕਿਤੇ, ਗੁਰਦੁਆਰੇ 'ਚ ਗੁਰਮਤਿ ਦੀ ਗੱਲ ਕਰੋ। ਗੁਰਮਤਿ ਦੇ ਬਿਨਾਂ ਕੋਈ ਗੱਲ ਨਹੀਂ ਕਰ ਸਕਦੇ। ਕੱਲ੍ਹ ਨੂੰ ਤੁਸੀਂ ਡਾਕਟਰੀ ਪੜ੍ਹਾਉਣ ਲੱਗ ਜਾਓਗੇ, ਇਹ ਤੋਂ ਤਾਂ ਚੰਗਾ ਡਾਕਟਰੀ ਪੜ੍ਹਾ ਦਿਓ ਫਿਰ ਉੱਥੇ। ਸਰੀਰ ਦੀ ਰੱਖਿਆ ਕਰਨੀ ਹੈ, ਡਾਕਟਰੀ ਪੜ੍ਹਾ ਲਓ ਫਿਰ। ਡਾਕਟਰੀ ਵੀ ਤਾਂ ਇੱਕ ਵਿਸ਼ਾ ਹੈ, ਉਹ ਵੀ ਪੜ੍ਹਾਈ ਜਾ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੁਛ ਨਹੀਂ ਹੋਰ ਕੀਤਾ ਜਾ ਸਕਦਾ ਸਵਾਏ ਗੁਰਮਤਿ ਦੇ। ਇਹ ਤਾਂ ਮਨਮਤ ਹੈ ਬਹੁਤ ਤਕੜੀ। ਬਾਹਰ ਕਰ ਲਓ ਤੁਸੀਂ ਜਾ ਕੇ, ਜੇ ਕੋਈ ਐਕਸਰਸਾਈਜ਼ ਹੈ। ਮੱਲਾਂ ਦੇ ਅਖਾੜੇ ਲਾਉਂਦੇ ਸੀ, ਗੱਤਕਾ ਖੇਡਦੇ ਸੀ ਗੁਰੂ ਘਰ 'ਚ। ਉਹ ਗੱਤਕੇ ਦਾ ਟਾਈਮ ਹੋਰ ਸੀ, ਉਪਦੇਸ਼ ਵਾਲਾ ਟਾਈਮ ਹੋਰ ਸੀ, ਅਲੱਗ ਅਲੱਗ ਸੀ ਉਹ। ਤੁਸੀਂ ਉਪਦੇਸ਼ ਦੇ ਤੋਂ ਇਹੀ ਕਰਤਾ। ਬੀੜ ਉੱਥੇ ਗੁਰੂ ਗ੍ਰੰਥ ਸਾਹਿਬ ਰੱਖਣ ਦੀ ਕੀ ਲੋੜ ਹੈ ਉੱਥੇ? ਕੀ ਲੋੜ ਹੈ ਇਹਦੀ? ਕੀ ਲੋੜ ਹੈਗੀ ਫਿਰ? ਕਰਾਉਣਾ ਤਾਂ ਯੋਗ ਹੈ ਉੱਥੇ, ਇਹਦੀ ਕੀ ਲੋੜ ਹੈ? ਮੱਤ ਮਾਰੀ ਗਈ। ਜਦੋਂ ਮੱਤ ਮਾਰੀ ਜਾਂਦੀ ਹੈ ਨਾ, ਕੁਝ ਵੀ ਕਰ ਸਕਦੇ ਹੋ। ਜਿਹਦੀ ਮੱਤ ਮਾਰੀ ਜਾਂਦੀ ਹੈ ਕਿਸੇ ਹੱਦ ਤੱਕ ਵੀ ਜਾ ਸਕਦਾ। ਜਿਹੜਾ ਆਦਮੀ ਗਿਰ ਜਵੇ, ਕਹਿੰਦੇ ਅਸਮਾਨ ਤੋਂ ਗਿਰ ਜਵੇ, ਉਹ ਜ਼ਮੀਨ ਤੇ ਜਾ ਕੇ ਗਿਰਦਾ ਟਿਕਦਾ, ਫਿਰ ਰਾਹ 'ਚ ਨਹੀਂ ਟਿਕਦਾ ਹੁੰਦਾ। ਜਿਹੜਾ ਸਿੱਖੀ ਤੋਂ ਗਿਰ ਜਵੇ, ਕਿੱਥੇ ਆ ਕੇ ਡਿੱਗੂ? ਜ਼ਮੀਨ ਤੇ ਜਾ ਕੇ, ਨਰਕ 'ਚ ਜਾ ਕੇ ਡਿੱਗਦਾ ਫਿਰ। ਅਗਿਆਨਤਾ ਦੀ ਡੂੰਘੀ ਖੱਡ 'ਚ ਚਲਿਆ ਜਾਂਦਾ ਹੈ, ਭਰਮ ਦੀ ਬਹੁਤ ਡੂੰਘੀ ਖੱਡ ਚਲਿਆ ਜਾਂਦਾ, ਡੂੰਘੀ ਖੱਡ ਚਲੇ। ਰਾਹ 'ਚ ਕਿਤੇ ਨਹੀਂ ਹੈ, ਅਸਮਾਨ 'ਚ ਕਿਤੇ ਟਿਕਣ ਨੂੰ ਥਾਂ ਨਹੀਂ, ਧਰਤੀ ਤੇ ਆ ਕੇ ਡਿੱਗੂਗਾ। ਹਾਂਜੀ।
ਆਸਨ ਪਵਨ ਦੂਰ ਕਰ ਬਵਰੇ, ਛੋਡ ਕਪਟ ਨਿਤ ਹਰ ਭਜ ਬਵਰੇ।
ਇਹਨਾਂ ਗੱਲਾਂ 'ਚ ਕਪਟ ਹੈ ਸਾਰਾ, ਕਪਟ ਭਰੀਆਂ ਨੇ। ਛੋਡ ਕਪਟ, ਇਹ ਸਾਰੀਆਂ ਵਿੱਚ ਕਪਟ ਹੈ ਭਰਿਆ ਹੋਇਆ। ਸਿੱਖੀ ਛਡਾਉਣ ਦੀਆਂ ਗੱਲਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ। ਕਪਟ ਐਸਾ ਹੈ ਕਿ ਸਿੱਖੀ ਛਡਾ ਦਿਓ, ਸਿੱਖੀ ਤੋਂ ਇਹਨਾਂ ਦਾ ਧਿਆਨ ਬਦਲ ਕੇ ਹੋਰ ਪਾਸੇ ਲਾ ਦਿਓ। ਇਹ ਕਪਟ ਭਰੀਆਂ ਗੱਲਾਂ ਨੇ ਸਾਰੀਆਂ ਕਿ ਤੁਹਾਨੂੰ ਲਾਲਚ ਕੀ ਦਿੱਤਾ ਤੁਹਾਡੀ ਸਿਹਤ ਦਾ। ਆਤਮਾ ਛਡਾਤੀ, ਆਤਮਾ ਤਾਂ ਜਾਵੇ ਖੂਹ 'ਚ, ਸਰੀਰ ਦੇ ਗੋਡੇ ਗਾਡੇ ਠੀਕ ਹੋ ਜਾਣ, ਜੀਵਨ ਚਾਹੇ ਸਾਰਾ ਖਰਾਬ ਹੋ ਜਾਵੇ। ਉਹ ਇਹਦੇ ਤਾਂ ਹੋਰ ਬਥੇਰੇ ਇਲਾਜ ਹੈਗੇ ਨੇ, ਗੋਡਿਆਂ ਦੇ ਇਲਾਜ ਨੂੰ ਬਥੇਰਾ ਟਾਈਮ ਹੈ ਤੁਹਾਡੇ ਕੋਲ, ਹੋਰ ਬਥੇਰੇ ਚੀਜ਼ਾਂ ਨੇ। ਤੁਸੀਂ ਗੁਰਦੁਆਰੇ ਜਿਹੜੇ ਕੰਮ ਜਾਂਦੇ ਹੋ ਉਹ ਕਰੋ ਉੱਥੇ। ਉਹ ਕਿੱਥੇ ਕਰੋਗੇ ਫਿਰ? ਜੇ ਗੁਰਦੁਆਰੇ ਦਾ ਇਹ ਕੰਮ ਕਰ ਲਿਆ, ਆਤਮਾ ਦਾ ਜਿਹੜਾ ਸ਼ੁੱਧੀਕਰਨ ਹੈ ਇਹ ਕਿੱਥੇ ਹੋਊ ਫਿਰ? ਹੋਵੇ ਹੀ ਨਾ। ਹਿੰਦੂਆਂ ਦਾ ਆਪ ਹੈ ਨਹੀਂ, ਦੂਜਿਆਂ ਦਾ ਹੋਵੇ ਨਾ।
ਉਹ ਤਾਂ ਕਹਿੰਦੇ ਨੇ ਵੀ ਜਿਹੜਾ ਅੰਨ੍ਹਾ ਹੈ ਉਹ ਹਿੰਦੂ ਹੈ। ਦੂਏ ਦੇ ਕੱਖ ਕਿਉਂ ਹੈ? ਮੈਂ ਅੰਨ੍ਹਾ, ਮੈਂ ਸਭ ਨੂੰ ਅੰਨ੍ਹਾ ਕਰ ਦੇਣਾ ਤਾਂ ਕਿ ਮੇਰੇ ਵੱਲ ਨੂੰ ਉਂਗਲੀ ਨਾ ਉੱਠੇ। ਮੇਰੇ ਵੱਲ ਨੂੰ ਕੋਈ ਉਂਗਲੀ ਕਰਨ ਵਾਲੇ ਭਗਤ ਨੇ ਹਿੰਦੂ, ਅੰਨ੍ਹਾ ਕਹਿੰਦੇ ਨੇ, ਕਬੀਰ ਕਹਿੰਦਾ। ਇਹ ਕਹਿੰਦੇ ਸਿੱਖਾਂ 'ਚ ਬਿਨਾਂ ਕੋਈ ਭਗਤ ਪੈਦਾ ਹੋ ਜਾਂਦਾ ਕਹਿਣ ਵਾਲਾ, ਇਹਨਾਂ ਨੂੰ ਅੰਨ੍ਹਾ ਹੀ ਰੱਖੀਏ। ਸਾਜ਼ਿਸ਼ ਤਾਂ ਹੈ, ਅੰਨ੍ਹੇ ਤਾਂ ਹੈਗੇ ਹੀ ਨੇ ਇਹ ਸਾਰੇ ਹੀ, ਪਰ ਅੱਖ ਖੁੱਲਣ ਵਾਲੀ ਗੱਲ ਹੈ। ਜਿਹੜਾ ਹੈ ਨਾ ਸੂਤਕ ਲੱਗਿਆ ਹੋਇਆ, ਗੁਰਬਾਣੀ ਖੋਲ ਦੂਗੀ ਕਿਸੇ ਦੀ ਅੱਖ। ਖੁੱਲ ਨਾ ਜਾਵੇ ਜੋਗੇ ਚ ਪਾਤੇ, ਖੁੱਲੇ ਨਾ ਜਾਵੇ ਕਿਸੇ ਦੀ ਅੱਖ, ਇੱਧਰ ਜਾਵੇ ਹੀ ਨਾ ਕੋਈ। ਬਹੁਤ ਤਕੜੀ ਸਾਜ਼ਿਸ਼ ਔਰ ਸ਼ਰਾਰਤ ਹੈ ਕਿ ਬਾਦਲ ਨੂੰ ਨਾਲ ਲੈ ਲਿਆ ਰਾਜ ਪਿੱਛੇ ਗੁਰਦੁਆਰੇ ਜੇ ਵੜਦੇ ਨਹੀਂ, ਕੌਣ ਵੜਨ ਦਿੰਦਾ ਸੀ? ਇਹ ਮੈਂ ਰਣਜੀਤ ਸਿੰਘ ਵੇਲੇ ਕੀਤਾ ਸੀ। ਪਰ ਉਦੋਂ ਤਾਂ ਹਾਲਾਤ ਕੁਝ ਹੋਰ ਸੀ, ਧੀਰ ਮੱਲੀਏ ਸੀ ਜ਼ਿਆਦਾ, ਰਾਮ ਰਈਏ ਸੀ, ਉਹਨਾਂ ਦਾ ਜ਼ੋਰ ਸੀ, ਉਦੋਂ ਪ੍ਰਚਾਰ ਹੁੰਦਾ ਰਿਹਾ ਸੀ ਖਿਲਾਫ। ਹੁਣ ਜਿਹੜੇ ਲੋਕ ਨੇ ਇਹਨਾਂ ਨੂੰ ਪਤਾ ਨਹੀਂ ਵੈਸੇ ਵੀ ਅਸੀਂ ਧੀਰ ਮੱਲੀਆਂ ਦੀ ਔਲਾਦ ਆ। ਜਿਹੜੇ ਜ਼ਿਆਦਾ ਜੋਗੇ ਜਾਗੇ ਦੇ ਪਿੱਛੇ ਪੈ ਜਾਂਦੇ ਆ, ਧੀਰ ਮੱਲੀਏ ਹੀ ਨੇ ਪਿੱਛੋਂ, ਰਾਮ ਰਈਏ ਹੀ ਨੇ। ਗੁਰੂ ਘਰ ਨਾਲ ਨਹੀਂ ਜੁੜਿਆ ਹੋਇਆ ਪਿੱਛੋਂ ਉਹ, ਉਹਨਾਂ ਦੇ ਬਜ਼ੁਰਗ ਵੀ ਨਹੀਂ, ਉਹਨਾਂ 'ਚ ਖੂਨ ਹੀ ਨਹੀਂ ਹੈ ਉਹ, ਪਿੱਛੋਂ ਹੋਏ ਖੂਨ ਹੈ ਉਹਨਾਂ 'ਚ। ਇਹ ਆਪੇ ਸਰਕਾਰ ਦੇ ਹੱਕ ਸੀ ਉਹ, ਜਿਨ੍ਹਾਂ ਨੇ ਘੇਰਾ ਪਾਇਆ ਸੀਗਾ ਆਪਣੇ ਚਮਕੌਰ ਸਾਹਿਬ ਮੁਲਕੀਏ, ਜਿਹੜੇ ਘੱਲੂਘਾਰੇ 'ਚ ਵੀ ਖਿਲਾਫ ਸੀ, ਪਿੰਡਾਂ ਦੇ ਪਿੰਡ ਉਹ ਸੀ, ਉਹ ਨੇ। ਅੱਜ ਸਿੱਖ ਨੇ ਅੰਦਰੋਂ ਨਹੀਂ ਇਹਨਾਂ ਨੂੰ ਪਤਾ ਸਿੱਖੀ ਦਾ, ਇਹ ਝੱਟ ਦੂਏ ਪਾਸੇ ਲੱਗ ਜਾਂਦੇ ਨੇ। ਇਹਨਾਂ ਨੂੰ ਗਿਆਨ ਨਹੀਂ ਹੈ ਸਿੱਖੀ ਕੀ ਹੁੰਦੀ, ਕਿ ਖੂਨ ਨਹੀਂ ਨਾ ਉਹ ਹੈਗਾ, ਉਹ ਜਿਹਾ ਖੂਨ ਨਹੀਂ ਹੈ ਜੋ ਹੈ। ਹਾਂਜੀ।
ਛੋਡ ਕਪਟ ਨਿਤ ਹਰ ਭਜ ਬਵਰੇ।
ਛੋੜ ਕਪਟ ਨਿਤ ਹਰ ਭਜ ਬਵਰੇ। ਕਪਟ ਛੱਡ ਦੇ, ਤੇਰੇ ਅੰਦਰ ਹਰ ਹੈ, ਇਹਦੇ ਨਾਲ ਜੁੜਿਆ ਰਹੇ। ਹਰ ਭਜ ਦਾ ਮਤਲਬ ਜੁੜਨਾ ਹੁੰਦਾ, ਹਰ ਭਜ, ਹਰ ਨਾਲ ਇੱਕ ਮਿੱਕ ਹੋ ਕੇ ਰਹਿ। ਇਹਦੀ ਉਂਗਲੀ ਛੱਡ ਕੇ ਪਰੇ ਨਾ ਜਾ। ਬੱਚਾ ਉਂਗਲੀ ਛੱਡ ਕੇ ਪਰੇ ਚਲਿਆ ਜਾਵੇ, ਖਤਰਾ ਹੀ ਖਤਰਾ। ਉਹ ਬਾਜ਼ਾਰ ਚਲਿਆ ਜਾਵੇ, ਸ਼ਹਿਰ ਚਲਿਆ ਜਾਵੇ ਨਿਆਣਾ, ਖਤਰਾ ਹੀ ਖਤਰਾ। ਹਰ ਨਾਲ ਜੁੜਿਆ ਜਾ ਜੇ ਮੇਲਾ ਦੇਖਣਾ ਹੈ ਸਾਰਾ। ਖਬਰਾਂ ਤੂੰ ਕਿੱਧਰ ਨੂੰ ਚੱਲ ਪਵੇਂ, ਕੀ ਪਤਾ। ਹਾਂਜੀ।
ਜਿਹ ਤੂੰ ਜਾਚੈ ਸੋ ਤ੍ਰਿਭੁਵਨ ਭੋਗੀ।
ਜਿਹਦਾ ਤੂੰ ਮੰਗਦਾ ਜਾ ਕੇ, ਜਿਹਦੇ ਮੂਹਰੇ ਤੂੰ ਜਾ ਕੇ ਅਰਦਾਸ ਕਰਦਾ ਸ਼ਿਵ ਜੀ ਦੇ, ਉਹਦਾ ਤਿੰਨਾਂ ਭਵਨਾਂ ਚ ਆਪੇ ਭੋਗੀ ਹੈ, ਉਹਦੇ ਤਾਂ ਆਪਦੇ ਹੀ ਢਿੱਡ ਲੱਗਿਆ ਹੋਇਆ। ਜਾਂ ਤੇਰੇ ਢਿੱਡਾ ਹੋ ਜਾ ਉਹਦੇ, ਜਾਂ ਤੇਰੇ ਕੋਲ ਸਰੀਰ ਹੋ ਜਾ ਉਹਦੇ ਕੋਲ, ਤੈਨੂੰ ਕੀ ਦੇ ਦੂਗਾ ਬਈ? ਉਹ ਤੇਰੇ ਭਵਨ ਭੋਗੀ ਹੈ, ਉਹ ਸਰੀਰ ਦੇ ਹੀ ਖੁਰਾਕ ਹੈ ਉਹਦੇ ਕੋਲ, ਤਿੰਨਾਂ ਭਵਨਾਂ ਦਾ ਭੋਗ ਹੈ ਉਹਦੇ ਕੋਲ। ਤੇਰੇ ਭਵਨ ਦੇ ਵਿੱਚ ਰਹਿਣ ਵਾਲਾ ਮਾਇਆ ਦਾ ਇੱਕ ਪਦਾਰਥ ਨੇ ਉਹਦੇ ਕੋਲ, ਮਾਇਆ ਦਾ ਹੀ ਗਿਆਨ ਹੈ, ਮਾਇਆ ਦਾ ਹੀ ਪਦਾਰਥ ਨੇ। ਆਤਮਾ ਨੂੰ ਜੇ ਖੁਰਾਕ ਦੇਣੀ ਉਹ ਵੀ ਮਾਇਆ ਦੀ ਦੇਊਗਾ, ਮਾਇਆ ਦਾ ਗਿਆਨ ਦੇਊਗਾ, ਸਰੀਰ ਨੂੰ ਖੁਰਾਕ ਦੇਊ ਉਹ ਵੀ ਹੈ। ਰੁਦਰ ਭਗਤ ਜਗਤ ਮਾਹੇ, ਦਸਮ ਪਾਤਸ਼ਾਹ ਕਹਿ ਰਹੇ ਨੇ, ਦੇਖੋ ਗੁਰਬਾਣੀ ਚ ਜਿਹਨੂੰ ਇਹ ਕਹਿੰਦੇ ਨੇ ਨਾ ਦਸਮ ਗ੍ਰੰਥ, ਇਹ ਗੱਲ ਦੀ ਵਿਆਖਿਆ ਕਰ ਰਹੇ ਨੇ ਤ੍ਰਿਭੁਵਨ ਭੋਗੀ ਦੀ। ਤ੍ਰਿਭੁਵਨ ਭੋਗੀ ਹੈ ਨਾ, ਤੇ ਇਹ ਗੱਲ ਦੀ ਵਿਆਖਿਆ ਦਸਮ ਪਾਤਸ਼ਾਹ ਨੇ ਕਿਵੇਂ ਕੀਤੀ ਹੈ? ਕਹਿੰਦੇ ਰੁਦਰ ਭਗਤ ਜਗਤ ਮਾਹੇ ਸੁਖ ਕੇ ਦਿਵਸ ਸਦਾ ਭਰੈ। ਸ਼ਿਵ ਜੀ ਦੇ ਭਗਤ ਸੰਸਾਰੀ ਸੁੱਖ ਲੈ ਸਕਦੇ ਨੇ, ਤ੍ਰਿਭੁਵਨ ਭੋਗੀ ਹੈ ਨਾ ਸ਼ਿਵ ਜੀ। ਮਰੈ ਫਿਰ ਆਵੈ ਜਾਏ ਫਲ ਕਛ ਲੈ ਮੁਕਤ ਕੋ, ਮੁਕਤੀ ਦਾ ਫਲ ਨਹੀਂ ਲੈ ਸਕਦੇ, ਜੰਮਣ ਮਰਨ ਚ ਰਹਿਣਗੇ। ਹੈ ਨਾ ਤ੍ਰਿਭੁਵਨ ਭੋਗੀ। ਇਹਨਾਂ ਨੂੰ ਕੀ ਪਤਾ ਕਿੱਥੇ ਕੀ ਲਿਖਿਆ ਹੋਇਆ, ਕਿਹਨੇ ਲਿਖਿਆ, ਕੌਣ ਲਿਖ ਦੂ ਇਹ ਗੱਲ? ਪੰਡਤ ਲਿਖ ਦੂਗਾ ਇਹ ਗੱਲ, ਪੰਡਤ ਲਿਖ ਦੂ ਸ਼ਿਵ ਜੀ ਦੇ ਖਿਲਾਫ ਇਹ ਗੱਲ। ਇਹ ਤੋਂ ਪਤਾ ਲੱਗੂਗਾ ਕਿ ਇਹਨਾਂ ਲੋਕਾਂ ਦਾ ਗਿਆਨ ਕਿੰਨਾ ਕੁ ਹੈ। ਜਿਹੜੇ ਰੌਲਾ ਪਾਉਂਦੇ ਨੇ ਉਹਨਾਂ ਦੇ ਪੱਲੇ ਕੀ ਹੈ? ਪੱਲੇ ਕੱਖ ਵੀ ਨਹੀਂ ਹੈ ਉਹਨਾਂ ਦੇ। ਉਹਨਾਂ ਦੇ ਪੱਲੇ ਕੀ ਹੈ? ਈਰਖਾ। ਉਹ ਤਾਂ ਇਉਂ ਲੱਗਦਾ ਕਦੇ ਕਦੇ ਵੀ ਇਹ ਲੋਕ ਉਹਨਾਂ ਚੋਂ ਨੇ ਜਿਨ੍ਹਾਂ ਦਾ ਇੱਕ ਬੰਦਾ ਬਣਦਾ ਹੁੰਦਾ ਨਾ ਸਿੱਖ, ਬਾਕੀ ਟੱਬਰ ਨਹੀਂ ਸੀ ਬਣਦਾ, ਇਹ ਉਹ ਨੇ ਸਾਰੇ। ਹੁਣ ਸਿੱਖੀ ਨਿਖਰ ਕੇ ਨਾ ਚਲੀ ਜਾਵੇ, ਪਹਿਲਾਂ ਹੀ ਜ਼ੋਰ ਲਾਉਣ ਲੱਗੇ ਨੇ, ਖੋਹ ਚੱਲ ਪਈ ਨਾ, ਖੋਹ ਚੱਲ ਪਈ ਵੀ ਫੇਰ ਕਦੇ ਸਿੱਖੀ ਪ੍ਰਗਟ ਨਾ ਹੋ ਜਾਵੇ, ਪਹਿਲਾਂ ਹੀ ਜ਼ੋਰ ਲਾ ਦਈਏ ਦੂਏ ਪਾਸੇ, ਹੋਰ ਅਲਝਾਵਾ ਪਾ ਦਈਏ। ਇਹਨਾਂ ਦੀ ਡਿਊਟੀ ਇਹ ਸੀ ਵੀ ਇੱਕ ਬੰਦਾ ਸਿੱਖ ਬਣਾ ਲਓ, ਬਾਕੀ ਰਹੋ ਹਿੰਦੂ। ਹਿੰਦੂਇਜ਼ਮ ਦੇ ਵਿੱਚ ਹੀ ਇਹਨੂੰ ਰੱਖਦੇ, ਸਿੱਖੀ ਪਿਓਰ ਹੋਣੇ ਨਹੀਂ ਦੇਣੀ। ਤਾਂ ਕਰਕੇ ਇਹ ਵਿੱਚ ਵੜੇ ਤੇ ਇੱਕ ਬੰਦਾ ਵਾੜਦੇ ਤੇ ਬਾਕੀ ਹਿੰਦੂ ਰੱਖਦੇ। ਇਹ ਉਹ ਨੇ, ਸਾਰੇ ਹੀ ਉਹ ਨੇ ਉਹਨਾਂ ਚੋਂ। ਇਹੀ ਬੰਦਿਆਂ ਦੇ ਆਏ ਸੀ ਪਿੱਛੇ ਬੜੇ ਵਡੇਰੇ, ਜਿਹੜੇ ਕਹਿੰਦੇ ਮੂਰਤੀਆਂ ਕੱਢਣ ਨਹੀਂ ਦੇਣੀਆਂ
ਹਰਿਮੰਦਰ ਸਾਹਿਬ ਚੋਂ।
ਹਰਮੰਦਰ ਗੁਰਦੁਆਰਿਆਂ ਚੋਂ, ਆ ਪਰਕਰਮਾਂ ਦੇ ਵਿੱਚੋਂ, ਅੰਮ੍ਰਿਤਸਰ ਦੇ ਪਰਕਰਮਾਂ ਦੀ ਮੂਰਤੀਆਂ ਰੱਖਣੀਆਂ ਨੇ, ਇਹੀ ਬੰਦੇ ਸੀ ਉਹ।
ਇਹ ਪਿੱਛੋਂ ਲੈ ਕੇ ਵਿਰੋਧੀ ਨੇ ਸਿੱਖੀ ਦੇ। ਇਹ ਗੱਲ ਵੀ ਜ਼ਾਹਰ ਹੋ ਜਾਣੀ ਹੈ, ਕਿਉਂਕਿ ਹਿਸਟੋਰੀਕਲ ਗੱਲ ਹੈ ਤਾਂ ਕੋਈ ਔਖੀ ਨਹੀਂ ਹੈ। ਇਹ ਕੌਣ ਨੇ, ਕਿੱਥੋਂ ਆਏ, ਕੀ ਕਰਦੇ ਰਹੇ ਪਿੱਛੇ, ਸਿੱਖੀ ਨਾਲ ਇਹਨਾਂ ਦੇ ਕੌਣ ਜੁੜੇ ਰਹੇ, ਇਹਨਾਂ ਦਾ ਕੌਣ ਕੌਣ ਬੰਦੇ ਸਿੱਖੀ ਵਾਸਤੇ ਇਹਨਾਂ ਇੱਥੇ ਕੀ ਕੀਤਾ, ਸਾਰਾ ਸਾਡੇ ਮੂਹਰੇ ਹੀ ਹੈ। ਸਭ ਨੰਗਾ ਹੋ ਜਾਣਾ, ਸਭ ਨੰਗਾ ਹੋ ਜਾਣਾ। ਆ ਹੁਣ ਤੇ ਕੀ ਹੈ ਸਿੱਖੀ, ਇਹਨਾਂ ਦੇ ਅੰਦਰ ਕੀ ਹੈ, ਸਿੱਖੀ ਵਾਸਤੇ ਇਹਨਾਂ ਨੇ ਕੀ ਕੀਤਾ, ਕੀ ਇਹ ਵਧੀਆ ਸਿੱਖ ਹੈਗੇ ਨੇ ਦੂਜੇ ਨੂੰ ਜਿਹੜੇ ਹੱਕ 'ਚ ਨੇ ਦਸਮ ਗ੍ਰੰਥ ਦੇ, ਕਿ ਉਹਨਾਂ ਨੂੰ ਇਹ ਸਿੱਖੀ ਵਾਸਤੇ ਵੱਧ ਕੁਝ ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਜਾਂ ਰੌਲਾ ਹੀ ਪਾ ਰਹੇ ਨੇ, ਸਭ ਗੱਲ ਮੂਹਰੇ ਆ ਜਾਣੀ। ਐ ਨਿਕਲ ਜਾਣੇ ਨੇ ਇਹ, ਜਿਵੇਂ ਨਾਮਧਾਰੀਏ ਨਿਕਲ ਗਏ ਸਿੱਖੀ ਚੋਂ ਨਿਕਲ ਗਏ, ਰਾਮ ਰਈਏ ਨਿਕਲ ਗਏ ਸਿੱਖੀ ਚੋਂ ਨਿਕਲ ਗਏ। ਉਹ ਰਾਮ ਰਈਏ ਤਾਂ ਅਸੀਂ ਯੂਪੀ 'ਚ ਤਾਂ ਕਰਕੇ ਵੱਖਰੇ ਰਹਿ ਗਏ। ਜਿਹੜੇ ਇੱਥੇ ਰਾਮ ਰਈਏ ਸੀ ਉਹ ਵਿੱਚੇ ਰਲ ਗਏ ਪੰਜਾਬ ਵਾਲੇ, ਯੂਪੀ ਵਾਲੇ ਹੀ ਰਹਿ ਗਏ। ਦੇਹਰਾਦੂਨ ਵਾਲਾ ਰਾਮ ਰਾਏ ਦੇ ਉਹੀ ਬਾਹਰ ਹੈ, ਬਾਕੀ ਇੱਥੇ ਵਾਲੇ ਜਿਹੜੇ ਰਾਮ ਰਈਏ ਤੋਂ ਵਿੱਚੇ ਨੇ। ਰਾਮ ਰਾਏ ਦੇ ਗੁਰਦੁਆਰੇ ਆਮ ਪਿੰਡਾਂ 'ਚ ਸੀ, ਉਹ ਵਿੱਚੇ ਰਲ ਗਏ। ਧੀਰ ਬੱਲੀਏ, ਮੀਣੇ, ਬਸੰਤ ਸਾਰੇ ਵਿੱਚੇ ਰਲ ਗਏ। ਹੁਣ ਉਹ ਚੁੱਪ ਨੇ, ਉਹ ਉਹਨਾਂ ਦੇ ਵਿੱਚੋਂ ਇਹਨਾਂ ਦੀ ਕੋਈ ਗੱਲ ਸੁਣ ਸੁਣ ਲੈਂਦਾ। ਇਹਨਾਂ ਜਿਹੜਾ ਹੰਗਾਰਾ ਦੇਣ ਵਾਲੇ ਨੇ ਨਾ, ਉਹ ਹੀ ਨੇ ਮੀਣੇ ਬਸੰਤਾਂ ਚੋਂ, ਰਾਮਰਈਆਂ ਚੋਂ, ਧੀਰ ਬੱਲੀਆਂ ਚੋਂ, ਉਹਦੇ ਵਿੱਚ ਰਲੇ ਨੇ ਨਾ, ਉਹ ਨੇ ਥੋੜੇ ਜਿਹੇ ਬੰਦੇ, ਉਹਨਾਂ ਚੋਂ ਵੀ ਥੋੜੇ ਹੀ ਨੇ ਸਾਥ ਦੇਣੇ ਵਾਲੇ। ਉਹਨਾਂ ਨੂੰ ਖੁਦ ਨਹੀਂ ਪਤਾ ਵੀ ਸਾਡੇ ਬਜ਼ੁਰਗ ਮੀਣੇ ਤੇ ਆ, ਬਸੰਤ ਤੇ ਆ, ਧੀਰ ਬੱਲੀਏ ਤੇ, ਉਹਨਾਂ ਨੂੰ ਖੁਦ ਆਪ ਨੂੰ ਨਹੀਂ ਪਤਾ ਹੈਗਾ। ਹਾਂਜੀ।
ਕਹਿ ਕਬੀਰ ਕੇਸੋ ਜਗ ਜੋਗੀ।
ਕਹੇ ਕਬੀਰ ਕੇਸੋ ਜਗ ਜੋਗੀ। ਜਗ ਦੇ ਨਾਲ ਜੋਗੀ ਕੌਣ, ਜੁੜਿਆ ਹੋਇਆ ਕੌਣ ਹੈ? ਸਾਰੇ ਜੱਗ ਨਾਲ ਜੁੜਿਆ ਹੋਇਆ ਕੌਣ? ਕੇਸੋ ਜੁੜਿਆ ਹੋਇਆ ਸਾਰੇ ਜੱਗ ਨਾਲ। ਜਿਵੇਂ ਸੂਰਜ ਸਾਰੇ ਸ੍ਰਿਸ਼ਟੀ ਨਾਲ ਜੁੜਿਆ ਹੁੰਦਾ ਆਪਣੇ, ਸਾਰੇ ਪੇੜ ਪੌਦਿਆਂ ਨਾਲ ਸੂਰਜ ਜੁੜਿਆ ਹੁੰਦਾ, ਕਿਰਨਾਂ ਹੁੰਦੀਆਂ ਉਹਦੀਆਂ ਹੁੰਦੀਆਂ, ਸਾਰੇ ਚਾਨਣ ਕਰਦਾ। ਐ ਕੇਸੋ ਸਾਰੇ ਜੁੜਿਆ ਹੋਇਆ, ਸਾਰੇ ਜੱਗ ਨਾਲ ਜੁੜਿਆ ਹੋਇਆ। ਕੇਸੋ ਜਗ ਜੋਗੀ, ਜੱਗ ਨਾਲ ਕੇਸੋ ਜੁੜਿਆ ਹੋਇਆ। ਜੱਗ ਉਹਦੇ ਆਸਰੇ ਹੀ ਹੈ, ਹਰਾ ਭਰਾ ਕੇਸੋ ਦੇ ਆਸਰੇ, ਹੁਕਮ ਦੇ ਸਿਰ ਤੇ ਹੀ ਚੱਲਦਾ ਹੈ। ਹੁਕਮ ਨਾ ਹੋਵੇ, ਹੁਕਮ ਨਾਲ ਤਾਂ ਪੈਦਾ ਹੋਇਆ, ਹੁਕਮ ਨਾਲੇ ਚੱਲ ਰਿਹਾ, ਹੁਕਮ ਨਾਲੇ ਸਭ ਨੂੰ ਜੀਵਨ ਮਿਲ ਰਿਹਾ। ਜਪਣਾ ਵਾਲਾ ਹੁਕਮ ਦੇ ਨਾਲ ਹੈ, ਤੇ ਫਿਰ ਕੇਸੋ ਹੀ ਜੁੜਿਆ ਹੋਇਆ ਨਾ।